ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਅੱਜ ਦੀ ਸਾਖੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਦੇ ਜੀਵਨ ਵਿੱਚੋਂ ਸਰਵਣ ਕਰੋ ਜੀ। ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਿਲਾਪ। ਬਾਬਾ ਅਮਰਦਾਸ ਜੀ ਨੂੰ ਹਰਿਦੁਆਰ ਤੋਂ ਵਾਪਸੀ ਵਿੱਚ ਇੱਕ ਦੁਰਗਾ ਨਾਂ ਦਾ ਬ੍ਰਾਹਮਣ ਮਿਲਿਆ। ਬਾਬਾ ਜੀ ਨੇ ਉਸ ਬ੍ਰਾਹਮਣ ਨੂੰ ਆਪਣੇ ਘਰ ਬਸਰ ਕੇ ਚੱਲਣ ਲਈ ਕਿਹਾ। ਰਸਤੇ ਵਿੱਚ ਜਦ ਉਹ ਆਰਾਮ ਕਰ ਰਹੇ ਸਨ ਤਾਂ ਬ੍ਰਾਹਮਣ ਨੇ ਬਾਬਾ ਅਮਰਦਾਸ ਜੀ ਦੇ ਪੈਰਾਂ ਤੇ ਇੱਕ ਕਮਲ ਦਾ ਨਿਸ਼ਾਨ ਦੇਖਿਆ। ਉਹਨਾਂ ਨੂੰ ਇੱਕ ਆਮ ਇਨਸਾਨ ਨਾ ਜਾਣ ਕੇ ਬਾਬਾ ਜੀ ਨਾਲ ਉਹਨਾਂ ਦੇ ਘਰ ਜਾਣ ਲਈ ਰਾਜੀ ਹੋ ਗਿਆ। ਬ੍ਰਾਹਮਣ ਦੇ ਘਰ ਪਹੁੰਚਣ ਤੇ ਗੁਰੂ ਜੀ ਨੇ ਉਸ ਦੀ ਬਹੁਤ ਟਹਿਲ ਸੇਵਾ ਕੀਤੀ। ਬ੍ਰਾਹਮਣ ਦੇ ਨੇਮ ਸੀ ਕਿ ਆਪ ਭੋਜਨ ਪਕਾ ਕੇ ਖਾਂਦਾ ਸੀ। ਇੱਕ ਦਿਨ ਉਸ ਨੇ ਬਾਬਾ ਜੀ ਤੋਂ ਪੁੱਛਿਆ, ਤੁਹਾਡਾ ਗੁਰੂ ਕੌਣ ਹੈ? ਉਸਨੇ ਕੀ ਗੁਰਮੰਤਰ ਆਪ ਜੀ ਨੂੰ ਦਿੱਤਾ ਹੈ? ਬਾਬਾ ਅਮਰਦਾਸ ਜੀ ਸਹਿਜ ਸੁਭਾਅ ਨਾਲ ਬੋਲੇ, ਅਸੀਂ ਅਜੇ ਤੱਕ ਤਾਂ ਕੋਈ ਗੁਰੂ ਧਾਰਨ ਨਹੀਂ ਕੀਤਾ, ਕਿਸੇ ਪੂਰਨ ਗੁਰੂ ਦੀ ਭਾਲ ਵਿੱਚ ਹਾਂ। ਇਹ ਸੁਣਦਿਆਂ ਹੀ ਬ੍ਰਾਹਮਣ ਬਹੁਤ ਭੜਕਿਆ। ਕਹਿਣ ਲੱਗਾ, ਤੁਸੀਂ ਬੜਾ ਅਨਰਥ ਕੀਤਾ ਹੈ, ਨਿਗੁਰੇ ਦਾ ਤਾਂ ਪਰਛਾਵਾਂ ਹੀ ਮੰਦਾ ਹੁੰਦਾ ਹੈ। ਮੈਂ ਤੁਹਾਡੇ ਘਰ ਭੋਜਨ ਕਰਦਾ ਰਿਹਾ, ਮੇਰੇ ਤਾਂ ਸਾਰੇ ਨੇਮ, ਵਰਤ, ਤਪ, ਇਸ਼ਨਾਨ ਵਿਅਰਥ ਚਲੇ ਗਏ ਹਨ। ਮੈਨੂੰ ਤਾਂ ਭਾਰੀ ਪਸ਼ਚਾਤਾਪ ਕਰਨਾ ਪਵੇਗਾ, ਇਹ ਪਾਪ ਧੋਣੇ ਪੈਣਗੇ। ਇੰਨਾ ਕਹਿ ਕੇ ਬ੍ਰਾਹਮਣ ਉੱਥੋਂ ਚਲਾ ਗਿਆ। ਬਾਬਾ ਅਮਰਦਾਸ ਜੀ ਦਾ ਦਿਲ ਬੜਾ ਬੇਚੈਨ ਹੋਇਆ। ਮਨ ਵਿੱਚ ਉਦਾਸੀ ਛਾ ਗਈ। ਨਿਗੁਰੇ ਹੋਣ ਦਾ ਅਹਿਸਾਸ ਆਤਮਾ ਨੂੰ ਖੋਰਨ ਲੱਗ ਪਿਆ। ਇੱਕ ਦਿਨ ਆਪ ਦੇ ਕੰਨੀਂ ਇੱਕ ਅਮਿੱਠੀ ਆਵਾਜ਼ ਪਈ। ਜਦ ਉਹਨਾਂ ਵੇਖਿਆ, ਇਹ ਬੀਬੀ ਅਮਰੋ ਦੀ ਆਵਾਜ਼ ਸੀ, ਜੋ ਉਹਨਾਂ ਦੇ ਭਰਾ ਦੀ ਨੂੰਹ ਸੀ। ਉਹ ਬੜੀ ਮਿੱਠੀ ਆਵਾਜ਼ ਵਿੱਚ ਸ਼ਬਦ ਬੋਲ ਰਹੇ ਸਨ। ਕਰਨੀ ਕਾਗਦ ਮਨ ਮਸਵਾਨੀ, ਬੁਰਾ ਭਲਾ ਦੋਇ ਲੇਖ ਪਏ। ਜਿਉ ਜਿਉ ਕਿਰਤ ਚਲਾਏ ਤੋ ਚਲੀਏ, ਤੋ ਗੁਣ ਨਹੀਂ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰ ਤੇਰੇ ਗੁਣ ਗਲਿਆ। ਰਹਾਉ। ਜਾਲੀ ਰੈਨ ਜਾਲ ਦਿਨ ਹੋਵਾ, ਜੇਤੀ ਘੜੀ ਫਾਹੀ ਤੇਤੀ। ਰਸ ਰਸ ਚੋਗ ਚੁਗਾਏ ਨਿਤ ਫਾਸੇ, ਛੁੱਟ ਸਮੂੜੇ ਕਵਨ ਗੁਣੀ। ਕਾਇਆ ਆਰਨ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਕੋਇਲੇ ਪਾਪ ਪੜੇ ਤਿਸ ਊਪਰ, ਮਨ ਜਲਿਆ ਸੰਨੀ ਚਿੰਤ ਭਈ। ਪਿਆ ਮਨੂਰ ਕੰਚਨ ਫਿਰ ਹੋਵੇ, ਜੇ ਗੁਰ ਮਿਲੇ ਤਨੇਹਾ। ਏਕ ਨਾਮ ਅੰਮ੍ਰਿਤ ਉਹ ਦੇਵੇ, ਤੋ ਨਾਨਕ ਤ੍ਰਿਪਤਸ ਦੇਹਾ। ਇਹ ਸ਼ਬਦ ਸੁਣ ਕੇ ਬਾਬਾ ਜੀ ਨੇ ਬੀਬੀ ਅਮਰੋ ਤੋਂ ਪੁੱਛਿਆ, ਇਹ ਬਾਣੀ ਬੜੀ ਮਿੱਠੀ ਹੈ ਤੇ ਇਹ ਸ਼ਬਦ ਕਿਸ ਮਹਾਪੁਰਸ਼ ਦੇ ਹਨ?
ਬੀਬੀ ਅਮਰੋ ਜੀ ਨੇ ਕਿਹਾ, ਇਹ guru nanak dev ji ਦੀ ਬਾਣੀ ਹੈ, ਜੋ ਇਸ ਵੇਲੇ ਸੱਚਖੰਡ ਵਿੱਚ ਵਾਸ ਕਰਦੇ ਹਨ ਤੇ ਉਹਨਾਂ ਦੀ ਗੱਦੀ ਤੇ ਮੇਰੇ ਪਿਤਾ ਜੀ ਗੁਰੂ ਅੰਗਦ ਦੇਵ ਜੀ ਬਿਰਾਜਮਾਨ ਹਨ। ਉਹ ਖਡੂਰ ਸਾਹਿਬ ਰਹਿੰਦੇ ਹਨ। ਇਹ ਜਾਣ ਕੇ ਬਾਬਾ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕਰਨ ਦਾ ਨਿਸ਼ਚੈ ਕਰ ਲਿਆ। ਉਹਨਾਂ ਨੂੰ ਆਸ ਹੋ ਗਈ ਕਿ ਉਹਨਾਂ ਨੂੰ ਪੂਰਨ ਗੁਰੂ ਮਿਲ ਗਿਆ ਹੈ ਅਤੇ ਹੁਣ ਮੇਰਾ ਭਟਕਣਾ ਬੰਦ ਹੋ ਜਾਵੇਗਾ। ਜਿਸ ਗੁਰੂ ਲਈ ਹੀ ਉਹ ਭਟਕ ਰਹੇ ਸਨ, ਉਹ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਇੱਥੋਂ ਤੱਕ ਸਮਾਪਤ ਹੈ ਜੀ। ਸਰਵਨ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।